ਲਸਣ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਅੱਜ ਆਪਾਂ ਬਣਾਉਣ ਲੱਗ ਰਹੇ ਹਾਂ ਜੀ ਘਿਓ। ਆਪਣੀ 8-10 ਦਿਨਾਂ ਦੀ ਕਰੀਮ ਇਕੱਠੀ ਕਰੀ ਆਪਾਂ, ਮਲਾਈ ਲਾ ਲਓ ਵਿੱਚ ਕਰੀਮ ਦੋਨੇ ਚੀਜ਼ਾਂ ਨੇ। ਕੁਝ ਦੁੱਧ ਨੂੰ ਆਪਾਂ ਉਬਾਲਾ ਦਵਾ ਕੇ ਰੱਖ ਲੈਂਦੇ ਹਾਂ, ਜਿਹੜਾ ਕੱਚਾ ਹੁੰਦਾ ਤੋਂ ਮਲਾਈ ਆ ਕਰੀਮ ਤਾਰ ਲੈਂਦੇ ਹਾਂ, ਕੁਛ ਮਲਾਈ ਹੋ ਜਾਂਦੀ। 8 ਤੋਂ 10 ਦਿਨਾਂ ਦੀ ਹੈ ਇਹ। ਇਹਨੂੰ ਆਪਾਂ ਰਿੜਕ ਲੈਂਦੇ ਹਾਂ, ਇਹਦਾ ਆਪਾਂ ਘਿਓ ਬਣਾ ਲਾਂਗੇ। ਘਿਓ ਆਪਾਂ ਇਸ ਤਰੀਕੇ ਨਾਲ ਹੀ ਬਣਾਉਂਦੇ ਹਾਂ। ਸਿਆਲ 'ਚ ਤਾਂ ਰਿੜਕ ਵੀ ਲੈਂਦੇ ਆਪਾਂ, ਤੌੜੀ 'ਚ ਵੀ ਧਰ ਦਿੰਦੇ ਹਾਂ ਦੁੱਧ ਦਿੱਤਾ, ਪਰ ਗਰਮੀ 'ਚ ਤਾਂ ਜੀ ਨਹੀਂ ਕਰਦਾ ਜੇ ਕੁਛ ਕਰਨ ਨੂੰ। ਸਿਆਲ 'ਚ ਤਾਂ ਮਾੜਾ ਘਿਓ ਪੈ ਜਾਂਦਾ, ਗਰਮੀ 'ਚ ਤਾਂ ਕਿਹੜੇ ਘਿਓ ਪੈਂਦੇ ਨੇਗੇ, ਊਂ ਹਲ ਬਰਾਣੀ ਹੋਈ ਜਾਂਦਾ ਰਹਿੰਦਾ। ਸਿਆਲ 'ਚ ਆਪਾਂ ਘਿਓ ਪਾ ਲੈਂਦੇ ਹਾਂ ਖਾਣ ਜੋਗਰਾ, ਤੇ ਕੁਛ ਨਾਲ ਦੀ ਨਾਲ ਹੀ ਰਿੜਕੀ ਜਾਂਦੇ ਰਹਿੰਦੇ ਹਾਂ, ਕਿਉਂਕਿ ਰੋਜ਼ ਕਰੀਮ ਹੋ ਜਾਂਦੀ ਹੈ, ਮਲਾਈ ਹੋ ਜਾਂਦੀ ਸਾਰੀ ਕੱਢ ਕੇ ਨਾਲ ਦੀ ਨਾਲ ਜਿਹੜਾ ਆਪਾਂ ਪਾਇਆ ਹੁੰਦਾ ਉਹ ਆਪਣੇ ਐਂ ਕੰਮ ਆ ਜਾਂਦਾ ਮਾੜਾ ਮੋਟਾ। ਕਈ ਵਾਰ ਨਹੀਂ ਘਿਓ ਬਣਦਾ ਆਪਣੇ, ਤੁਰਤ ਪੈਰ ਆਪਾਂ ਖਾ ਲੈਂਦੇ ਹੈਗੇ। ਇਹਨੂੰ ਆਪਾਂ ਪਤੀਲੀ 'ਚ ਪਾ ਕੇ ਛੋਟੀ ਮਧਾਣੀ ਨਾਲ ਰਿੜਕ ਲਾਂਗੇ। ਇਹ ਤੋਂ ਬਣਨਾ ਚਾਹੀਦਾ ਆਪਣਾ ਅੱਧੀ ਕਿਲੋ ਤੋਂ ਪਾ ਘਿਓ ਤਾਂ ਨਾ ਹੀ 1 ਕਿਲੋ ਘਿਓ ਬਣਨਾ ਚਾਹੀਦਾ ਨਾ ਇਸ ਤੋਂ। ਬਣ ਜਾਂਦਾ ਜੀ ਕਿਲੋ ਘਿਓ 8-10 ਦਿਨਾਂ ਦੀ ਕਰੀਮ ਤੋਂ, ਕਿਉਂਕਿ ਦੁੱਧ ਆਪਾਂ ਸਾਰਿਆਂ ਨੂੰ ਉਬਾਲਾ ਦਵਾ ਕੇ ਰੱਖ ਲੈਂਦੇ ਆ। ਕੱਚਾ ਤਾਂ ਆਪਾਂ ਥੋੜ੍ਹਾ ਚਾਹ ਜੋਗਰੇ ਰੱਖਦੇ ਆ, ਬਾਕੀ ਦਹੀਂ ਜਮਾ ਲੈਂਦੇ ਹਾਂ ਫਿਰ ਉਬਲੇ ਹੋਏ ਦੀ, ਤੇ ਹੋਰ ਮਾੜਾ ਮੋਟਾ ਚਾਹ 'ਚ ਪੈ ਜਾਂਦਾ। ਅੱਧਾ ਕੱਚਾ ਪਾ ਲੈਣਾ ਚਾਹ 'ਚ, ਅੱਧਾ ਆਪਾਂ ਗਰਮ ਪਾ ਲੈਂਦੇ ਉਬਲਿਆ ਹੋਇਆ। ਨਾਲ ਉਹਦੇ ਨਾਲ ਚਾਹ ਵਧੀਆ ਬਣ ਜਾਂਦੀ ਹੈ, ਨਾਲੇ ਉਬਲੇ ਹੋਏ ਦੁੱਧ 'ਤੇ ਮਲਾਈ ਆ ਜਾਂਦੀ, ਉਹ ਆਪਣੇ ਘਿਓ ਬਣਾਉਣ ਦੇ ਕੰਮ ਆ ਜਾਂਦੀ ਹੈਗੀ। ਦੇਖਦੇ ਹਾਂ ਡੱਬਾ ਭਰਾਂਗੇ ਆਪਾਂ ਸਟੀਲ ਵਾਲਾ ਆਪਣਾ ਕਿੱਲੋ ਦਾ ਵੀ ਉਹ ਭਰਦਾ ਕਿ ਕਿਵੇਂ। ਇਹ 'ਚ ਪਾ ਦਾਂਗੇ ਆਪਾਂ ਪਾਣੀ, ਪਾਣੀ ਪਾ ਕੇ ਚਾਹ ਛੋਟੀ ਮਧਾਣੀ ਲਾ ਦਾਂਗੇ। ਕਰੜੀ ਹੋ ਰਹੀ ਹੈ ਜੀ ਮਲਾਈ, ਕਈ ਦਿਨਾਂ ਦੀ ਫਰਿੱਜ 'ਚ ਪਈ ਪਈ। ਮਧਾਣੀ ਹਲਦੀ ਹੈ, ਗੰਢਾਂ ਜਿਹੀਆਂ ਬਣ ਰਹੀਆਂ ਨੇਗੀਆਂ, ਚੱਲਦੀ ਨਹੀਂ, ਜ਼ੋਰ ਭਾਲਦੀ ਹੈ ਫਿਰ। ਆਰਾਮਦਾਰੀ ਜੇ ਛੋਟੀ ਜਿਹੀ ਮਧਾਣੀ ਦੀ ਥੋੜ੍ਹਾ ਜਿਹਾ ਰਿੜਕਣਾ, ਆਪਾਂ ਇਸੇ 'ਚ ਹੀ ਰਿੜਕਦੇ ਹਾਂ ਰੋਜ਼। ਦਹੀਂ ਜਮਾ ਲੈਂਦੇ ਹਾਂ ਤੇ ਇਹ 'ਚ ਹੀ ਆਪਾਂ ਰੋਜ਼ ਲੱਸੀ ਬਣਾ ਲੈਂਦੇ ਹਾਂ ਆਪਦੇ ਪੀਣ ਨੂੰ। ਚਲੋ ਜਿੰਨੇ 2-4 ਮਿੰਟਾਂ 'ਚ ਘਿਓ ਬਣੂਗਾ, ਇੰਨੇ ਆਊਗੀ ਮੱਖਣੀ ਤੇ ਇੰਨੇ ਆਪਾਂ ਕੋਈ ਹੋਰ ਕੰਮ ਕਰ ਲੈਣਾ, ਲਸਣ ਗੰਢਾ ਚੀਰ ਲੈਂਦੇ ਹਾਂ ਸਬਜ਼ੀ ਵਾਸਤੇ। ਮੱਖਣੀ ਆਪਣੀ ਬਣ ਗਈ ਹੈ ਜੀ, ਕਰੀਮ ਰਿੜਕੀ ਗਈ। ਹੁਣ ਆਪਾਂ ਪੂੰਝ ਲਈ ਮਧਾਣੀ, ਫਿਰ ਆਪਾਂ ਇਹਨੂੰ ਕਰ ਲਾਂਗੇ ਗਰਮ। ਸ਼ਾਮ ਦਾ ਟਾਈਮ ਹੋ ਰਿਹਾ ਜੀ, ਵਧੀਆ ਠੰਡ ਜੀ ਹੋ ਰਹੀ ਹੈ ਮੀਂਹ ਪੈਣੇ ਕਰਕੇ, ਵਧੀਆ ਹਵਾ ਚੱਲ ਰਹੀ ਹੈ। ਰਾਤ ਹਨੇਰੀ ਜੀ ਹਵਾ ਚੱਲੀ ਗਈ ਕਾਫੀ। ਰਾਤ ਤਾਂ ਐਂ ਸੀ ਵੀ ਰੱਬ ਜਮੇ ਲਾਲ ਹੋ ਰਿਹਾ ਸੀ ਵੀ ਪਤਾ ਨਹੀਂ ਕੀ ਕੁਛ ਆਊਗਾ, ਪਰ ਰਾਤ ਤਾਂ ਠੀਕ ਟੱਪ ਗਈ, ਸਵੇਰੇ ਮੀਂਹ ਆਉਣ ਲੱਗਿਆ।
ਸਵੇਰੇ ਆ ਗਿਆ ਸੀ ਕਾਫੀ ਮੀਂਹ। ਮੀਂਹ ਪਾਣੇ ਕਰਕੇ ਜੀ ਵਧੀਆ ਝੋਨੇ ਚੱਲ ਪਏ, ਨਾਲੇ ਠੰਡ ਹੋ ਗਈ, ਦੋਨੋਂ ਕੰਮ ਹੀ ਹੋ ਗਏ। ਨਾਲੇ ਪਹਿਲਾਂ ਮੀਂਹ ਪਾਤਾ ਸੀ ਇੱਕ ਤਕੜਾ ਜਿਹਾ, ਝੋਨੇ ਲੱਗ ਗਏ ਸੀਗੇ। ਹੁਣ ਮੀਂਹ ਪਾਤਾ, ਹੁਣ ਸਾਰਾ ਵਧੀਆ ਝੋਨੇ ਚੱਲ ਪੈਣਗੇ। ਹੁਣ ਤਾਂ ਜੀ ਕਿਸੇ ਦਾ ਮੱਕੇ ਵਾਲਾ ਵਾਹਣ, ਪੋਧ ਵਾਲਾ ਇਹ ਰਹਿ ਗਿਆ, ਬਾਕੀ ਤਾਂ ਸਾਰੀ ਜੀਰੀ ਲੱਗ ਗਈ ਹੈ। ਆਪਣੀ ਤਾਂ ਸਾਰੀ ਲੱਗ ਗਈ ਜੀ, ਸਿਰਫ ਇੱਕ ਕਿੱਲਾ ਰਹਿ ਗਿਆ ਮੱਕੇ ਵਾਲਾ। ਬਸ ਉਹ 'ਚ ਮੱਕਾ ਆਪਾਂ ਚਾਰਨ ਲੱਗ ਰਹੇ ਹਾਂ ਪਸ਼ੂਆਂ ਨੂੰ। ਚਾਰ ਆਪਾਂ ਨਹੀਂ ਪਾਉਂਦੇ, ਆਪਾਂ ਮੱਕੇ ਦੇ 2 ਕਿੱਲੇ ਬੀਜੇ ਸੀ, ਅਸੀਂ ਚਾਰ ਤੇ ਜੀ, ਚਾਰ ਨਹੀਂ ਪਾਉਂਦੇ ਆਪਾਂ, ਚਾਰ ਤਾਂ ਵਧੀਆ ਨਹੀਂ ਲੱਗਦਾ। ਉਹ ਮੁਸਕ ਜਿਹੀ ਮਾਰੀ ਜਾਂਦੇ ਨੇ, ਸਾਡੇ ਪਿੰਡ 'ਚ ਪਾਉਂਦੇ ਨੇ ਦੋ ਤਿੰਨ ਘਰ। ਐਤਕੀਂ ਵੀ ਕਹਿੰਦੇ ਸ਼ਾਇਦ ਮੱਕਾ ਬੀਜ ਰੱਖੇ ਚਾਰ ਪਾਉਣ ਵਾਸਤੇ। ਵੈਸੇ ਗਾਈਆਂ ਖਾਤਰ ਤਾਂ ਵਧੀਆ ਰਹਿੰਦਾ ਇਹ, ਜੇ ਗਾਵਾਂ ਰੱਖਣੀਆਂ ਨੇ ਕਿਸੇ ਨੇ, ਉਹਦੇ ਖਾਤਰ ਠੀਕ ਹੈ, ਪਰ ਮੱਝਾਂ ਖਾਤਰ ਵਧੀਆ ਨਹੀਂ। ਘਰੇ ਦੁੱਧ ਪੀਣਾ ਆਪਾਂ, ਐਂ ਕਹਿੰਦੇ ਨੇ ਸਮੈਲ ਆਉਂਦੀ ਹੈ ਕਹਿੰਦੇ ਦੁੱਧ 'ਚੋਂ, ਪਤਾ ਨਹੀਂ ਵੀ ਆਉਂਦੀ ਹੈ ਕਿ ਨਾ, ਇੰਨਾ ਆਪਾਂ ਨੂੰ ਤਾਂ ਪਤਾ ਨਹੀਂ, ਕਿਉਂ ਆਪਾਂ ਐਵੇਂ ਕਹੀਏ ਵੀ ਕਹਿੰਦੇ ਨੇ ਵੀ ਜਿਹੜੇ ਚਾਰ ਪਾਉਂਦੇ ਨੇ ਮੈਸਾਂ ਨੂੰ ਵੀ ਦੁੱਧ 'ਚੋਂ ਸਮੈਲ ਜਿਹੀ ਆਉਂਦੀ ਰਹਿੰਦੀ ਹੈ। ਉਹ ਗਾਈਆਂ ਦੁੱਧ ਹੁੰਦਾ ਜਿਹੜਾ ਗਾਵਾਂ ਦਾ, ਜ਼ਿਆਦੇ ਦੁੱਧ ਵਾਲੇ ਗਾਵਾਂ ਹੁੰਦੇ ਨੇ, ਅਗਲਾ ਡੈਰੀ 'ਚ ਹੀ ਦੁੱਧ ਪਾਉਂਦਾ ਉਹ। ਘਰੇ ਤਾਂ ਅਗਲਾ ਵਰਤਦਾ ਹੀ ਨਹੀਂਗਾ ਦੁੱਧ, ਉਹ ਵੇਚਦੇ ਨੇ ਦੁੱਧ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਉਹ 'ਚੋਂ ਸਮੈਲ ਆਵੇ ਕੁਛ ਹੋਵੇ। ਜਿਹੜਾ ਆਪਾਂ ਘਰੇ ਪੀਣਾ ਉਹ ਨਹੀਂ ਜੀ ਕਰਦਾ ਗਾ। ਵਧੀਆ ਤੂੜੀ ਹਰਾ ਆਪਣੇ ਹੈਗਾ ਜੀ, ਕੀ ਲੋੜ ਐ ਐਵੇਂ ਬਾਹਲੇ ਪੰਗੇ ਕਰਨ ਦੀ। ਔਖਾ ਵੀ ਬਹੁਤ ਹੈ। ਮੱਕੇ 'ਚ ਕੀ ਹੁੰਦਾ ਜੀ, ਦੇਸ ਦੀ ਆਪਾਂ ਸਰਪੇਹਾਂ ਕਰ ਕਰਕੇ ਕਰ ਕਰਕੇ ਮੱਕਾ ਪਕਾਉਂਦੇ ਆਪਾਂ, ਨਿਰੀ ਸਰਪੇ ਰੇਹ ਹੈ ਉਹਦੇ 'ਚ ਨਿਰੀ, ਉਹ ਡੰਗਰਾਂ ਦੇ ਅੰਦਰ ਜਾਊਗੀ। ਐਨੇ ਨਾਲ ਸਰਪੇਹਾਂ ਬਣਦੇ, ਅੱਠਵੇਂ ਦਿਨ ਮੱਕੇ ਦੇ ਸਰਪੇ ਬਣਦੇ ਆ, ਫੇਰ ਕਿਤੇ ਜਾ ਕੇ ਮੱਕੇ ਬਣਦੇ ਨੇ ਚਾਰ ਵਾਲੇ। ਸਮਾਂ ਜਿਹੜਾ ਚਾਰਨ ਵਾਲਾ ਮੱਕਾ ਹੁੰਦਾ, ਉਹਨੂੰ ਤਾਂ ਆਪਾਂ ਨਹੀਂ ਸਰਪੇ ਕਰਦੇ, ਘੱਟ ਵੱਧ ਕਰਦੇ ਹੈਗੇ ਵੀ ਇਹ ਤਾਂ ਚਾਰਨਾ ਹੀ ਆਪਾਂ। ਉਹਨੂੰ ਪਾਲਣ ਦੇ ਮਾਰੇ ਦੇਸ ਦੀਆਂ ਸਰਪੇਹਾਂ ਬਣਦੀਆਂ ਨੇ, ਆਏ ਅੱਠਵੇਂ, ਆਏ ਅੱਠਵੇਂ। ਪਿਛਲੀ ਵਾਰ ਅਸੀਂ ਸਾਉਣ ਦੇ ਮਹੀਨੇ ਤੱਕ ਮੱਕਾ ਚਾਰਿਆ ਸੀਗਾ। ਜਦੋਂ ਪਿਛਲੀ ਵਾਰ ਪਾਣੀ ਆਇਆ, ਉਦੋਂ ਮੱਕਾ ਆਇਆ, ਉਦੋਂ ਮੱਕਾ ਸੀਗਾ ਉੱਥੇ। ਉਹ ਮੱਕੇ ਵਾਲੇ ਕਿੱਲੇ 'ਚ ਆਪਾਂ ਫਿਰ ਪੋਦ ਖੰਡਿਆਈ ਸੀ, ਇੱਕ ਕਿੱਲਾ ਪੋਦ ਦਾ ਉੱਥੇ ਬੀਜਤਾ ਸੀਗਾ। ਤੇ ਜਦੋਂ ਪਾਣੀ ਆਉਣ ਤੋਂ ਪਤਾ ਲੱਗ ਗਿਆ ਵੀ ਪਾਣੀ ਇੱਥੇ ਆ ਗਿਆ, ਇੱਥੇ ਆ ਗਿਆ, ਫਿਰ ਆਪਾਂ ਉਹਨੂੰ ਮੱਕਾ ਫਟਾਫਟ ਚਾਰ ਕੇ ਫਿਰ ਆਪਾਂ ਉਹ 'ਚ ਪੋਤ ਖੰਡਿਆਤੀ ਸੀਗੀ। ਤੇ ਐਤਕੀਂ ਸਾਡੇ ਪਿਛਲੀ ਵਾਰ ਤਾਂ ਛੱਲੀਆਂ ਲੱਗ ਗਈਆਂ ਸੀ ਮੱਕੇ ਦੇ, ਇੱਕ ਕਾਨੇ ਤੇ ਤਿੰਨ ਤਿੰਨ ਚਾਰ ਚਾਰ ਛੱਲੀਆਂ ਹੁੰਦੀਆਂ ਸੀ ਇੱਕ ਟਾਂਡੇ ਤੇ। ਐਤਕੀਂ ਸਾਡੇ ਕੱਚਾ ਹੀ ਹੈ ਮੱਕਾ, ਇੰਨਾ ਹੈ ਨੀ ਗਾ। ਗੇਤਾ ਤਾਂ ਬੀਜਿਆ, ਪਛੇਤਾ ਹੀ ਹੋ ਗਿਆ ਸੀਗਾ। ਚਲ ਐਂ ਵੀ ਇੱਕ ਮਹੀਨਾ ਹੁਣ ਮੈਸਾਂ ਨੂੰ ਪਹਿਲਾਂ ਨੀਰਾ ਨਹੀਂ ਮਿਲਿਆ ਗਾ ਮਹੀਨਾ, ਹੁਣ ਇੱਕ ਡੂਢ ਮਹੀਨਾ ਫੁੱਲ ਇਹਨਾਂ ਨੂੰ ਮੱਕਾ ਪੈਂਦਾ ਨਿਰਾ। ਚਲ ਇਹਨਾਂ ਦੀ ਖੁਸ਼ਕੀ ਜਿਹੀ ਨਿਕਲ ਜੂਗੀ, ਫਿਰ ਆਪਦਾ ਉਹ ਕਰ ਲਿਆ ਕਰਾਂਗੇ। ਫਿਰ ਪੈ ਜਾ ਕਰੂਗਾ, ਚਰੀ ਹੋ ਜੂਗਾ ਤੇਰੇ ਮਗਰ ਦੀ ਮਗਰ, ਚਰੀ ਨਾਲ ਸਰੀ ਜਾਊਗਾ। ਇੱਧਰ ਮੱਖਣੀ ਆਪਾਂ ਗੋਬਰ ਗੈਸ ਦੇ ਉੱਪਰ ਰੱਖਤੀ ਜੀ ਗਰਮ ਹੋਣ ਨੂੰ, ਇਹ ਇੰਨੇ ਪਿਘਲ ਜੂਗੀ। ਫਿਰ ਇਹ 'ਚ ਆਪਾਂ ਕੜਛੀ ਚਲਾਉਂਦੇ ਰਵਾਂਗੇ ਤੇ ਆਪਣਾ ਘਿਓ ਵਧੀਆ ਨਿੱਤਰ ਕੇ ਐਨ ਵਧੀਆ ਘਿਓ ਬਣ ਜੂਗਾ ਆਪਣਾ ਇਹ। 10, 5-7 ਮਿੰਟ ਲੱਗ ਜਾਂਦੇ ਨੇ ਘਿਓ ਬਣਾਉਣ ਤੇ, ਪਰ ਘਿਓ ਇੰਨਾ ਵਧੀਆ ਬਣ ਜੂਗਾ। ਬਸ ਇਸ ਲੋਟ ਹੀ ਆਪਾਂ ਇਹਨੂੰ ਪੁਣ ਲਾਂਗੇ ਡੱਬੇ 'ਚ, ਬਹੁਤ ਵਧੀਆ ਘਿਓ ਬਣ ਜਾਂਦਾ। ਚਲੋ ਜੀ, ਤੁਹਾਨੂੰ ਫੇਰ ਦਿਖਾਵਾਂਗੇ ਆਪਣਾ ਘਿਓ ਕਿਵੇਂ ਬਣਨਾ।
ਘਿਓ ਆਪਣਾ ਇੱਧਰ ਬਣਨ ਲੱਗ ਰਿਹਾ ਜੀ। ਇੱਧਰ ਆਪਾਂ ਜਿਹੜੀ ਘਿਓ 'ਚ ਆਪਣੇ 'ਚ ਲੱਸੀ ਨਿਕਲੀ ਸੀ, ਉਹ ਰੱਖ ਰੱਖੀ ਆਪਾਂ ਗੋਬਰ ਗੈਸ ਦੇ ਉੱਪਰ। ਇਹਦੇ 'ਚ ਆਪਾਂ ਪਨੀਰ ਕੱਢ ਕੇ ਦੇਖਾਂਗੇ। ਇੱਧਰ ਆਪਾਂ ਲੈ ਲਏ ਜੀ ਦੋ ਨਿੰਬੂ ਦਾ ਰਸ। ਨਿੰਬੂ ਦਾ ਅਰਕ ਆਪਣੇ ਕੋਲੇ ਹੈ ਨਹੀਂ ਸੀਗਾ, ਇਸ ਕਰਕੇ ਆਪਾਂ ਨਿੰਬੂ ਦਾ ਰਸ ਲੈ ਲਿਆ। ਤੇ ਇਹਨੂੰ ਜੀ ਪਾਵਾਂਗੇ ਇਹਦੇ ਵਿੱਚ, ਦੇਖਦੇ ਹਾਂ ਪਨੀਰ ਬਣਦਾ ਕਿ ਕਿਵੇਂ। ਘਿਓ ਆਪਣਾ ਜਿੱਥੇ ਬਣ ਗਿਆ। ਘਿਓ ਆਪਾਂ ਬਣਾ ਕੇ ਫਿਰ ਨਾ ਧਾਰਾਂ ਡੁੱਕੀ ਕੱਢਣ ਚੱਲ ਗਏ ਸੀ, ਹੁਣ ਠੰਡਾ ਹੋ ਗਿਆ, ਹੁਣ ਆਪਾਂ ਇਹਨੂੰ ਪੁਣ ਲਾਂਗੇ। ਇਹ ਸਟੀਲ ਦਾ ਡੱਬਾ ਆਪਣਾ ਘਿਓ ਵਾਲਾ ਹੀ ਹੈ, ਆਪਾਂ ਇਸੇ ਵਿੱਚ ਇਹਨੂੰ ਪੁਣ ਲਾਂਗੇ। ਬਿਲਕੁਲ ਹੀ ਸਾਫ਼ ਸੁਥਰਾ ਆਪਣਾ ਘਿਓ ਬਣ ਕੇ ਤਿਆਰ ਹੁੰਦਾ। ਇਹ 'ਚ ਆਪਾਂ 2 ਚਮਚ ਪਾ ਲਏ ਸੀਗੇ ਆਟੇ ਦੇ ਤੇ ਇਹਨੂੰ 5 ਤੋਂ 7 ਮਿੰਟ ਤੱਕ ਆਪਾਂ ਗੋਬਰ ਗੈਸ ਦੇ ਉੱਪਰ ਇਸ ਤਰ੍ਹਾਂ ਕਾੜ ਲਿਆ ਸੀਗਾ ਤੇ ਇੰਨਾ ਸੋਹਣਾ ਘਿਓ ਬਣ ਕੇ ਆਪਣਾ ਤਿਆਰ ਹੋਇਆ। ਆਪਾਂ ਅਗਰ ਰਿੜਕਦੇ ਆ ਜੀ, ਚਲੋ ਜਿਹੜੇ ਰਿੜਕਦੇ ਨੇ ਵਧੀਆ, ਲੋਕ ਰਿੜਕਦੇ ਨੇਗੇ। ਹੁਣ ਆਪਾਂ ਤੋਂ ਜਿਹੜੇ ਨਹੀਂ ਰਿੜਕਦੇ, ਉਹਨਾਂ ਲਈ ਇਹੀ ਬੈਸਟ ਆਪਸ਼ਨ ਹੈ ਵੀ ਇਸ ਤਰ੍ਹਾਂ ਦੁੱਧ ਨੂੰ ਉਬਾਲਾ ਦਵਾ ਕੇ ਰੱਖ ਲਓ ਤੇ ਉੱਪਰੋਂ ਮਲਾਈ ਉਤਾਰ ਕੇ ਤੇ ਆਪਾਂ ਘਿਓ ਬਣਾ ਲਈਏ। ਐਨੇ 8-10 ਦਿਨ ਘਿਓ ਖਾਂਦੇ ਆ, 8-10 ਦਿਨਾਂ 'ਚ ਹੋਰ ਮਲਾਈ ਇਕੱਠੀ ਹੋ ਜਾਂਦੀ ਹੈ ਤੇ ਫਿਰ ਆਪਾਂ ਫਿਰ ਦੁਬਾਰਾ ਤੋਂ ਬਣਾ ਲੈਂਦੇ ਆ। ਕਿਉਂਕਿ ਕੱਚਾ ਦੁੱਧ ਜੀ ਅੱਜ ਕੱਲ੍ਹ ਘੱਟ ਹੀ ਪੀਂਦੇ ਨੇਗੇ, ਕੋਈ ਪੀਂਦਾ ਨਹੀਂ ਇੰਨਾ। ਕਿਸੇ ਨੂੰ BP ਵੱਧਦਾ, ਕਿਸੇ ਨੂੰ ਖੂਨ ਗਾੜ੍ਹਾ ਹੋ ਰਿਹਾ, ਕਿਸੇ ਦਾ ਕੁਛ ਹੋ ਰਿਹਾ, ਕੱਚਾ ਦੁੱਧ ਘੱਟ ਪੀਂਦੇ ਨੇ। ਉਬਾਲਾ ਦਵਾ ਕੇ ਤੁਸੀਂ ਮਲਾਈ ਉਤਾਰ ਲਓ, ਨਾਲ ਤਾਂ ਦੁੱਧ ਹਲਕਾ ਹੋ ਜਾਂਦਾ ਪੀਣ ਨੂੰ ਤੇ ਨਾਲੇ ਆਪਣਾ ਘਿਓ ਬਣ ਜਾਂਦਾ। ਨਾਲੇ ਉਹ ਗੱਲ ਹੈ ਜੀ, ਨਾਲੇ ਪੁੰਨ ਨਾਲੇ ਫਲੀਆਂ, ਦੋਨੇ ਕੰਮ ਹੋ ਜਾਂਦੇ ਨੇਗੇ। ਇਸ ਕਰਕੇ ਵਧੀਆ ਘਰਾਂ 'ਚ ਐਂ ਆਪਾਂ ਮੁੱਲ ਦੇ ਘਿਓ ਖਾਣ ਨਾਲੋਂ ਤਾਂ ਆਪਾਂ ਉਬਾਲਾ ਦਵਾ ਕੇ, ਜੇ ਕੋਈ ਮੁੱਲ ਵੀ ਦੁੱਧ ਲੈਂਦਾ, ਉਹ ਵੀ ਉਬਾਲਾ ਦਵਾ ਕੇ ਰੱਖ ਲਓ। ਮੁੱਲ ਦੇ ਘਿਓ ਨਾਲ ਤਾਂ 100 ਗੁਣੇ ਚੰਗਾ ਘਿਓ ਹੈ ਜੀ ਇਹ। ਆਪਾਂ ਰਿੜਕ ਜੇ ਨਹੀਂ ਸਕਦੇ, ਇਸ ਤਰ੍ਹਾਂ ਆਪਾਂ ਘਰ 'ਚ ਘਿਓ ਬਣਾ ਕੇ ਖਾ ਸਕਦੇ ਹਾਂ। ਡੱਬਾ ਆਪਣਾ ਭਰ ਗਿਆ ਜੀ ਘਿਓ ਦਾ ਤੇ ਇੰਨਾ ਘਿਓ ਆਪਣਾ ਹੋਰ ਬਚ ਗਿਆ ਕੜਾਹੀਏ 'ਚ। ਹੋਊਗਾ 100-150 ਗ੍ਰਾਮ ਘਿਓ ਹੋਰ ਤੇ 1 ਲੀਟਰ ਦਾ ਇੱਕ ਡੱਬਾ ਭਰ ਗਿਆ। ਇਹਨੂੰ ਆਪਾਂ ਲਾ ਦਾਂਗੇ ਜੀ ਫਰਿੱਜ 'ਚ। ਤੇ ਆਹ ਪਹਿਲਾ ਘਿਓ ਆਪਣਾ ਬਣਿਆ ਹੋਇਆ, ਦੇਖੋ ਜੀ ਕਿੰਨਾ ਸੋਹਣਾ ਘਿਓ ਬਣਿਆ ਹੋਇਆ, ਚਿੱਟਾ ਚਿੱਟਾ। ਇਹ 'ਚ ਆਪਾਂ ਇਹ ਪੁਣ ਦਾਂਗੇ ਜਿਹੜਾ ਬਾਕੀ ਦਾ ਰਹਿ ਗਿਆ। ਇਸ ਤਰੀਕੇ ਨਾਲ ਨਾਲੇ ਜੀ ਆਪਣੇ ਪੈਸੇ ਦੀ ਬਚਤ ਹੋ ਜਾਂਦੀ ਹੈ। ਬਾਹਰੋਂ ਆਪਾਂ ਘਿਓ ਲਿਆ ਕੇ ਖਾਂਦੇ ਹਾਂ, ਉਹ ਕੀ ਪਤਾ ਕਿਹੋ ਜਿਹਾ ਹੁੰਦਾ, ਡੈਰੀ ਵਾਲਾ ਘਿਓ ਰਿਫਾਇੰਡ ਪਾਉਂਦੇ ਨੇ ਉਸ ਦੇ ਵਿੱਚ ਤੇ ਉਹ ਸਿਹਤ ਲਈ ਵੀ ਮਾੜਾ, ਬੱਚਿਆਂ ਲਈ ਵੀ ਬਹੁਤ ਮਾੜਾ ਹੈ। ਆਪਾਂ ਇਸ ਤਰੀਕੇ ਨਾਲ ਆਪਦੇ ਘਰੇ ਘਿਓ ਬਣਾ ਲਿਆ ਕਰੀਏ, ਚਾਹੇ ਘੱਟ ਖਾ ਲਓ ਜੀ, ਪਰ ਘਰ ਦੀ ਚੀਜ਼ ਹੀ ਖਾਓ। ਨਹੀਂ ਫਿਰ ਨਹੀਂ ਐ ਬਣਦਾ, ਆਪਾਂ ਰਿੜਕ ਵੀ ਸਕਦੇ ਹੈਗੇ।
ਰਿੜਕਣ ਦਾ ਐ ਜੀ, ਇੰਨਾ ਗਰਮੀ 'ਚ ਵੀ ਇੰਨਾ ਘਿਓ ਆਉਂਦਾ ਨਹੀਂ, ਮੱਥਾ ਜ਼ਿਆਦਾ ਵੱਜਦਾ, ਘਿਓ ਜ਼ਿਆਦਾ ਆਉਂਦਾ ਨਹੀਂਗਾ। ਜਿਹੜਾ ਬਚ ਗਿਆ ਜੀ, ਇਹ 'ਚ ਆਪਾਂ ਪਾ ਦਾਂਗੇ ਠੰਡਾ ਪਾਣੀ ਬਰਫ਼ ਵਾਲਾ ਤੇ ਇਹਦੇ ਨਾਲ ਸਾਰਾ ਘਿਓ ਉੱਪਰ ਆ ਜਾਊਗਾ। ਉਹ ਆਪਾਂ ਅੱਡ ਕੌਲੀ ਤਾਰ ਲਾਂਗੇ, ਉਹ ਸ਼ਾਮ ਨੂੰ ਆਪਾਂ ਖਾ ਲਾਂਗੇ। ਤੇ ਇਹ ਆਪਾਂ ਹੁਣ ਫਰਿੱਜ ਲਾ ਦਿੰਨੇ ਆ ਜੀ ਘਿਓ। ਇੱਕ 8-10 ਦਿਨਾਂ ਦੀ ਕਰੀਮ ਤੋਂ ਜੀ 1 ਲੀਟਰ, 1 ਕਿਲੋ ਤੋਂ ਉੱਪਰ ਘਿਓ ਆ ਗਿਆ ਸਾਡੇ। ਕਈ ਵਾਰ ਅਸੀਂ ਘੱਟ ਵੀ ਰਿੜਕ ਲੈਂਦੇ ਹੁੰਦੇ ਕਰੀਮ, ਇੱਕ ਡੱਬਾ ਭਰ ਕੇ। ਅੱਜ ਉਹ ਟੀਫਨ ਜ਼ਿਆਦਾ ਭਰਿਆ ਹੋਇਆ ਸੀਗਾ। ਇਹਦਾ ਢੱਕਣਾ ਹੀ ਹੈ, ਢੱਕਣ ਮਸਾਂ ਵਿੱਚ ਲੱਗਦਾ। ਚਲੋ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਨਾਲ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। Thank you.